ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਤੁਹਾਨੂੰ ਇੱਕ 2 ਮਿੰਟ ਦੀ ਕਵਿਤਾ ਸੁਣਾ ਰਹੀ ਹਾਂ, ਜੋ ਕਿ ਸਾਡੇ ਵਿਸ਼ੇ ਤੇ ਹੀ ਹੈ। ਜੋ ਅਸੀਂ 100 ਰੁਪਇਆ ਜਾਂ 200 ਰੁਪਇਆ ਦਾਨ ਕਰਦੇ ਹਾਂ, ਅਸੀਂ ਬਹੁਤ ਨਾਂ ਲਿਖਵਾਉਂਦੇ ਹਾਂ ਬਾਰ-ਬਾਰ ਅੱਗੇ ਅੱਗੇ ਹੋ ਹੋ ਕੇ, ਪਰ ਜੋ ਗੁਰੂ ਸਾਹਿਬ ਜੀ ਨੇ ਸਾਨੂੰ ਕਿਹਾ ਹੈ, ਅਸੀਂ ਉਹਨੂੰ ਅਜੇ ਉੱਥੋਂ ਤੱਕ ਅਸੀਂ ਪਹੁੰਚੇ ਨਹੀਂ ਹਾਂ। ਤੋ ਇਹ ਛੋਟੀ ਜਿਹੀ ਕਵਿਤਾ 2 ਮਿੰਟਾਂ ਦੀ ਹੈ। ਜੋ ਲਿਖਿਆ ਹੈ ਤੁਸੀਂ ਬਾਣੀ ਵਿੱਚ, ਜੋ ਲਿਖਿਆ ਹੈ ਤੁਸੀਂ ਬਾਣੀ ਵਿੱਚ, ਅਸੀਂ ਉਹ ਚਰਿੱਤਰ ਘੜਿਆ ਨਹੀਂ। ਅਸੀਂ ਬੱਚੇ ਹਾਂ ਨਾ ਸਮਝ ਤੇਰੇ, ਤੈਨੂੰ ਪੂਜਿਆ ਹੈ ਹਾਲੇ ਪੜ੍ਹਿਆ ਨਹੀਂ। ਅਸੀਂ ਬੱਚੇ ਹਾਂ ਨਾ ਸਮਝ ਤੇਰੇ, ਤੈਨੂੰ ਪੂਜਿਆ ਹੈ ਹਾਲੇ ਪੜ੍ਹਿਆ ਨਹੀਂ। ਤੁਸੀਂ ਗੁਰੂ ਪਾਵਨ ਨੂੰ ਆਖਿਆ ਸੀ, ਤੁਸੀਂ ਗੁਰੂ ਪਾਵਨ ਨੂੰ ਆਖਿਆ ਸੀ, ਅਸੀਂ ਖੂਹ ਪਟਾਕੇ ਭੰਨਦੇ ਆਂ। ਅਸੀਂ ਦੂਸ਼ਿਤ ਕੀਤਾ ਪਾਣੀ ਨੂੰ, ਅਸੀਂ ਦੂਸ਼ਿਤ ਕੀਤਾ ਪਾਣੀ ਨੂੰ, ਨਾ ਧਰਤੀ ਨੂੰ ਮਾਂ ਮੰਨਦੇ ਹਾਂ, ਨਾ ਧਰਤੀ ਨੂੰ ਮਾਂ ਮੰਨਦੇ ਹਾਂ। ਨਿਤ ਥਾਂ ਥਾਂ ਧੱਕੇ ਖਾਂਦੇ ਹਾਂ, ਨਿਤ ਥਾਂ ਥਾਂ ਧੱਕੇ ਖਾਂਦੇ ਹਾਂ, ਜੋ ਪੱਲਾ ਤੇਰਾ ਫੜਿਆ ਨਹੀਂ, ਜੋ ਪੱਲਾ ਤੇਰਾ ਫੜਿਆ ਨਹੀਂ। ਅਸੀਂ ਬੱਚੇ ਹਾਂ ਨਾ ਸਮਝ ਤੇਰੇ, ਤੈਨੂੰ ਪੂਜਿਆ ਹੈ ਹਾਲੇ ਪੜ੍ਹਿਆ ਨਹੀਂ। ਤੁਸੀਂ ਕਿਰਤ ਕਰਨ ਨੂੰ ਆਖਿਆ ਸੀ, ਤੁਸੀਂ ਕਿਰਤ ਕਰਨ ਨੂੰ ਆਖਿਆ ਸੀ, ਅਸੀਂ ਹੱਡ ਹਰਾਮੀ ਬਣ ਬੈਠੇ, ਨਾਂ ਪੱਥਰਾਂ ਤੇ ਲਿਖਵਾਉਂਦੇ ਹਾਂ, ਨਾਂ ਪੱਥਰਾਂ ਤੇ ਲਿਖਵਾਉਂਦੇ ਹਾਂ, ਅਸੀਂ ਵੱਡੇ ਦਾਨੀ ਬਣ ਬੈਠੇ। ਭਾਵੇਂ ਨਿੱਤ ਗੁਰਬਾਣੀ ਪੜ੍ਹਦੇ ਹਾਂ, ਭਾਵੇਂ ਨਿੱਤ ਗੁਰਬਾਣੀ ਪੜ੍ਹਦੇ ਹਾਂ, ਪਰ ਰੰਗ ਤੁਸਾਂ ਦਾ ਚੜ੍ਹਿਆ ਨਹੀਂ, ਪਰ ਰੰਗ ਤੁਸਾਂ ਦਾ ਚੜ੍ਹਿਆ ਨਹੀਂ। ਅਸੀਂ ਬੱਚੇ ਹਾਂ ਨਾ ਸਮਝ ਤੇਰੇ, ਤੈਨੂੰ ਪੂਜਿਆ ਹੈ ਹਾਲੇ ਪੜ੍ਹਿਆ ਨਹੀਂ। ਮੈਂ ਜਾਣਾਂ ਕਿ ਸੱਚ ਕੌੜਾ ਹੈ, ਮੈਂ ਜਾਣਾਂ ਕਿ ਸੱਚ ਕੌੜਾ ਹੈ, ਪਰ ਲਿਖਣੇ ਨੂੰ ਮਜਬੂਰ ਹੋਇਆ। ਤੇਰੀ ਬਾਣੀ ਪੜ੍ਹ ਕੇ ਬੇਦੀ ਨੂੰ ਸੱਚ ਲਿਖਣ ਵਾਲਾ ਸਰੂਰ ਹੋਇਆ, ਸੱਚ ਲਿਖਣੇ ਵਾਲਾ ਸਰੂਰ ਹੋਇਆ। ਰਹੇ ਓਟ ਗੁਰੂ ਸਾਹਿਬਾਨਾਂ ਦੀ, ਰਹੇ ਓਟ ਗੁਰੂ ਸਾਹਿਬਾਨਾਂ ਦੀ, ਤਾਂ ਹੀ ਕਲਮ ਚੁੱਕਣ ਤੋਂ ਡਰਿਆ ਨਹੀਂ। ਅਸੀਂ ਬੱਚੇ ਹਾਂ ਨਾ ਸਮਝ ਤੇਰੇ, ਤੈਨੂੰ ਪੂਜਿਆ ਹੈ ਹਾਲੇ ਪੜ੍ਹਿਆ ਨਹੀਂ, ਤੈਨੂੰ ਪੂਜਿਆ ਹੈ ਹਾਲੇ ਪੜ੍ਹਿਆ ਨਹੀਂ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ।